ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ, ਤੁਸੀਂ ਵੇਖ ਰਹੇ ਹੋ ਦਾ ਐਨ ਆਰ I T V. ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜਿਹੜੀਆਂ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ ਜੀ। ਇੱਕ ਮਈ ਸਤਾਰਾਂ ਸੌ ਛਿਆਲੀ ਦੇ ਦਿਨ ਆਖਰੀ ਦਿਨਾਂ ਵਿੱਚ ਕੋਈ ਦਸ ਕੁ ਹਜ਼ਾਰ ਸਿੱਖ ਰਾਵੀ ਦਰਿਆ ਦੀ ਛੰਭ ਵਿੱਚ ਕਾਹਨੂੰਵਾਨ ਦੇ ਨੇੜੇ ਲੁਕੇ ਹੋਏ ਸਨ। ਇਹਨਾਂ ਦੇ ਵਿੱਚ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਸੁੱਖਾ ਸਿੰਘ ਮਾੜੀ ਕੰਬੋ ਤੇ ਗੁਰਦਿਆਲ ਸਿੰਘ ਡੱਲੇਵਾਲੀਆ, ਚੜਤ ਸਿੰਘ ਸੁੱਕਰ ਚੱਕੀਆ ਵਗੈਰਾ ਵਗੈਰਾ ਸਨ। ਉਹਨੀਂ ਦਿਨੀਂ ਇਹ ਜੰਗਲ ਬੜਾ ਡਰਾਉਣਾ ਸੀ, ਕਿਉਂਕਿ ਸੰਘਣੇ ਦਰਖਤਾਂ ਤੇ ਝਾੜੀਆਂ ਵੱਲ ਜਾਣ ਤੋਂ ਆਮ ਲੋਕ ਡਰਦੇ ਸਨ। ਜਦੋਂ ਇਸ ਦੀ ਖਬਰ ਲਖਪਤ ਰਾਏ ਨੂੰ ਮਿਲਦੀ ਹੈ ਤਾਂ ਉਸਨੇ ਲਾਹੌਰ ਦੇ ਸੂਬੇਦਾਰ ਯਹੀਆ ਖਾਨ ਦੇ ਨਾਲ ਇਹ ਗੱਲ ਨੂੰ ਸਾਂਝਾ ਕੀਤਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਜਿਹੜੀ ਉਹ ਫੌਜ ਆ, ਉਹ ਕਾਹਨੂੰਵਾਨ ਦੇ ਜੰਗਲ ਦੇ ਵਿੱਚ ਲੁਕੇ ਹੋਏ ਨੇ। ਫੌਜ ਤਾਂ ਨਹੀਂ ਸੀ, ਆਮ ਸਿੱਖ ਸਨ। ਛਾਪਾਮਾਰੀ ਜਿਹੜਾ ਸੀ ਉਹ ਜੰਗ ਚੱਲਦਾ ਸੀ ਤੇ ਹਥਿਆਰ ਹਰ ਸਿੱਖ ਤਲਵਾਰਾਂ ਤੀਰ ਕੋਲ ਰੱਖਦੇ ਸਨ। ਜਦੋਂ ਸਿੱਖ ਫੌਜਾਂ ਨੂੰ ਇਸ ਦਾ ਪਤਾ ਚੱਲਦਾ ਹੈ ਤਾਂ ਕਿ ਘੇਰਾ ਪੈ ਗਿਆ ਕਾਹਨੂੰਵਾਨ ਦੇ ਜੰਗਲ ਨੂੰ, ਤਾਂ ਉਹਨਾਂ ਨੇ ਗਰੀਲਾ ਜਿਹੜੀ ਲੜਾਈ ਸੀ ਉਹ ਸ਼ੁਰੂ ਕਰ ਦਿੱਤੀ। ਇਹ ਲੜਾਈ ਕਈ ਦਿਨ ਚੱਲਦੀ ਰਹੀ। ਇਸ ਲੜਾਈ ਦੇ ਵਿੱਚ ਹੁੰਦਾ ਕੀ ਹੈ ਕਿ ਲਖਪਤ ਰਾਏ ਦਾ ਪੁੱਤਰ ਹਰਭਜ ਰਾਏ, ਯਹੀਆ ਖਾਨ ਦਾ ਪੁੱਤਰ ਨਾਹਰ ਖਾਨ ਅਤੇ ਦੋ ਅਹਿਮ ਜਿਹੜੇ ਜਰਨੈਲ ਸਨ ਕਰਮ ਬਖਸ਼ ਅਤੇ ਮਹਿਮੂਦ ਖਾਨ, ਉਹ ਵੀ ਮਾਰੇ ਜਾਂਦੇ ਨੇ। ਆਪਣੇ ਭਰਾ ਦੇ ਕਤਲ ਮਗਰੋਂ ਹੁਣ ਆਪਣੇ ਪੁੱਤਰ ਦੇ ਮਾਰੇ ਜਾਣ ਤੋਂ ਲਖਪਤ ਹੋਰ ਪਾਗਲ ਹੋ ਗਿਆ। ਜਿਹੜਾ ਪਹਿਲਾਂ ਇਹਦਾ ਭਰਾ ਮਾਰਿਆ ਗਿਆ ਸੀ, ਹੁਣ ਪੁੱਤਰ ਮਾਰਿਆ ਗਿਆ। ਇਹ ਚੀਜ਼ਾਂ ਇਹਨੂੰ ਪਾਗਲ ਕਰ ਗਈਆਂ। ਇੰਝ ਹੀ ਪੁੱਤਰ ਦੀ ਮੌਤ ਨੇ ਯਹੀਆ ਖਾਨ ਨੂੰ ਵੀ ਜ਼ਾਲਮਾਨਾ ਜਿਹੜਾ ਸੀ ਉਹ ਹੋਰ ਜ਼ਿਆਦਾ ਜ਼ੁਲਮ ਕਰਨ ਦੇ ਵਾਸਤੇ ਤਿਆਰ ਕਰ ਦਿੱਤਾ। ਹੁਣ ਲਖਪਤ ਨੇ ਬੇਲਦਾਰਾਂ ਨੂੰ ਕਹਿ ਕੇ ਇੱਕ ਹਜ਼ਾਰ ਤਰਖਾਣ ਬੁਲਾ ਕੇ ਜੰਗਲ ਨੂੰ ਵਢਾਉਣਾ ਕਟਵਾਉਣਾ ਸ਼ੁਰੂ ਕਰ ਦਿੱਤਾ। ਪਰ ਐਡਾ ਵੱਡਾ ਜੰਗਲ ਕੱਟਣ ਵਾਸਤੇ ਕਈ ਮਹੀਨੇ ਲੱਗ ਜਾਣੇ ਸਨ। ਇਹ ਹੁਣ ਬਦਲਾ ਲੈਣ ਵਾਸਤੇ ਛੇਤੀ ਤੋਂ ਛੇਤੀ ਬਦਲਾ ਲੈਣਾ ਚਾਹੁੰਦੇ ਸਨ। ਇਸ ਕਰਕੇ ਕਟਵਾਈ ਜਿਹੜੀ ਸੀ ਉਹਨੂੰ ਰੋਕ ਦਿੱਤਾ ਗਿਆ। ਕਟਵਾਈ ਨੂੰ ਰੁਕਵਾ ਕੇ ਜੰਗਲ ਦੇ ਚਾਰੇ ਪਾਸੋਂ ਘੇਰਾ ਪਾ ਲਿਆ ਗਿਆ ਤਾਂ ਜੋ ਕਿ ਕੋਈ ਵੀ ਸਿੱਖ ਬਚ ਕੇ ਨਾ ਨਿਕਲ ਸਕੇ, ਤੇ ਇਸ ਦੇ ਮਗਰੋਂ ਸਾਰੇ ਜੰਗਲ ਨੂੰ ਅੱਗ ਲਵਾ ਦਿੱਤੀ ਗਈ। ਹੁਣ ਸਿੱਖ ਫੌਜਾਂ ਨੇ ਘੇਰਾ ਤੋੜ ਕੇ ਨਿਕਲ ਜਾਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਲਖਪਤ ਰਾਏ ਨੇ ਜਿਹੜਾ ਤੋਪਾਂ ਤੇ ਬੰਦੂਕਾਂ ਦੇ ਮੂੰਹ ਜਿਹੜੇ ਸਨ ਉਹ ਭੱਜਦੇ ਜਾਂਦੇ ਸਿੰਘਾਂ ਦੇ ਵੱਲ ਖੋਲ੍ਹ ਦਿੱਤੇ। ਇਸ ਨਾਲ ਬਹੁਤ ਸਾਰੇ ਸਿੱਖ ਮਾਰੇ ਗਏ। ਹਰ ਪਾਸੇ ਮੁਗਲ ਫੌਜ ਹੋਣ ਕਰਕੇ ਸਿੱਖਾਂ ਦਾ ਬਚ ਕੇ ਨਿਕਲਣਾ ਬਹੁਤ ਮੁਸ਼ਕਲ ਸੀ।
ਇਸ ਤਰ੍ਹਾਂ ਕਰਦਿਆਂ ਕਰਦਿਆਂ ਕੁਝ ਕੁ ਸਿੱਖ ਜਿਹੜੇ ਸਨ ਉਹ ਦਰਿਆ ਰਾਵੀ ਦੇ ਉੱਪਰ ਵੱਲ ਨੂੰ ਨਿਕਲ ਗਏ। ਉਹਨਾਂ ਨੂੰ ਪਠਾਨਕੋਟ ਤੋਂ ਪੱਚੀ ਕੁ ਕਿਲੋਮੀਟਰ ਦੂਰ ਪਰੋੜ ਪਿੰਡ ਦੇ ਦਰਿਆ ਬਾਜੂ ਦੇ ਕੰਢੇ ਇੱਥੇ ਇੱਕ ਮੁਸਲਮਾਨ ਟੋਲੇ ਨੇ ਫਿਰ ਘੇਰ ਲਿਆ। ਇੱਥੇ ਫਿਰ ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਲੜਾਈ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਮਾਰੇ ਗਏ। ਕੁਝ ਸਿੱਖ ਦਰਿਆ ਪਾਰ ਕਰਕੇ ਹਿਠਾੜ ਹਿਠਾੜ ਵੱਲ ਜਿਹੜਾ ਪਾਸਾ ਸੀ ਉੱਧਰ ਉਤਰ ਗਏ। ਇਸ ਕੋਸ਼ਿਸ਼ ਦੇ ਵਿੱਚ ਕੁਝ ਸਿੱਖ ਜਿਹੜੇ ਸਨ ਉਹ ਡੁੱਬ ਕੇ ਵੀ ਮਰ ਗਏ। ਉਹਨਾਂ ਦਿਨਾਂ ਵਿੱਚ ਦਰਿਆ ਦਾ ਤਕਰੀਬਨ ਜਿਹੜਾ ਕੰਢਾ ਸੀ ਤਿੰਨ ਕਿਲੋਮੀਟਰ, ਉਹ ਰੇਤ ਹੀ ਰੇਤ ਸੀ। ਗਰਮੀਆਂ ਦੇ ਦਿਨ ਹੋਣ ਕਰਕੇ ਰੇਤ ਜਿਹੜੀ ਸੀ ਉਹ ਰੇਤ ਦਾ ਮੈਦਾਨ ਅੱਗ ਦੇ ਵਾਂਗੂ ਤਪਦਾ ਹੋਇਆ ਸੀ। ਬਹੁਤ ਸਿਖਰ ਦੀ ਗਰਮੀ ਸੀ। ਪੈਰ ਜਿਹੜੇ ਸਨ ਉਹ ਸਿੱਖਾਂ ਦੇ ਜਿਹੜੇ ਸਨ ਨਾਲ ਦੀ ਨਾਲ ਜਦੋਂ ਧਰਦੇ ਹਨ ਤੇ ਛਾਲੇ ਹੋ ਜਾਂਦੇ ਸਨ। ਉਹਨਾਂ ਨੇ ਕੀ ਕੀਤਾ ਕਿ ਕੁੜਤੇ, ਚਾਦਰੇ, ਪੱਗਾਂ ਜਿਹੜੀਆਂ ਸਨ ਉਹ ਪਾੜ ਕੇ ਤੇ ਪੈਰਾਂ ਦੇ ਉੱਤੇ ਬੰਨ੍ਹ ਕੇ ਨਿਕਲਣ ਦੀ ਕੋਸ਼ਿਸ਼ ਕੀਤੀ ਉੱਥੋਂ। ਉਹ ਤਿੰਨ ਕਿਲੋਮੀਟਰ ਤੱਕ ਦੀ ਜਿਹੜੀ ਆ ਰੇਤ ਸੀ, ਦਰਿਆ ਦਾ ਕੰਢਾ, ਉਹ ਇਸ ਤਰ੍ਹਾਂ ਹੀ ਤਪਦੇ ਸੜਦੇ ਉਹਨਾਂ ਨੇ ਪਾਰ ਕੀਤਾ। ਸਿੱਖ ਕਈ ਦਿਨਾਂ ਤੋਂ ਭੁੱਖੇ ਵੀ ਸਨ। ਇਹੀ ਹਾਲ ਉਹਨਾਂ ਦੇ ਘੋੜਿਆਂ ਦਾ ਵੀ ਸੀ। ਪਰ ਉਹਨਾਂ ਉਸ ਵੇਲੇ ਉਹਨਾਂ ਨੂੰ ਖਬਰ ਮਿਲੀ ਕਿ ਜਿਹੜੀ ਲਖਪਤ ਦੀ ਫੌਜ ਏ ਉਹਨਾਂ ਦਾ ਪਿੱਛਾ ਕਰਦੀ ਬਹੁਤ ਨੇੜੇ ਉਹਨਾਂ ਦੇ ਪਹੁੰਚ ਚੁੱਕੀ ਹੈ। ਇਸ ਕਰਕੇ ਸਿੱਖ ਇੱਥੇ ਵੀ ਨਹੀਂ ਰੁਕੇ। ਸਤਲੁਜ ਦਰਿਆ ਨੂੰ ਪਾਰ ਕਰਕੇ ਉਹ ਮਾਲਵੇ ਵਾਲੇ ਪਾਸੇ ਨੂੰ ਨਿਕਲ ਗਏ। ਇਸ ਘੱਲੂਘਾਰੇ ਦੇ ਵਿੱਚ ਦਸ ਹਜ਼ਾਰ ਤੋਂ ਸੱਤ ਹਜ਼ਾਰ ਤੋਂ ਦਸ ਹਜ਼ਾਰ ਦੇ ਕਰੀਬ ਸਿੱਖ ਜਿਹੜੇ ਸਨ ਉਹ ਮਾਰੇ ਗਏ। ਤਿੰਨ ਹਜ਼ਾਰ ਸਿੱਖ ਜਿਹੜੇ ਸਨ ਉਹ ਗ੍ਰਿਫਤਾਰ ਕਰ ਲਏ ਗਏ। ਜਿਹੜੇ ਗ੍ਰਿਫਤਾਰ ਸਿੱਖ ਕੀਤੇ ਗਏ ਉਹਨਾਂ ਨੂੰ ਲਾਹੌਰ ਦਾ ਜਿਹੜਾ ਸ਼ਾਹੀ ਕਿਲ੍ਹਾ ਹੈ ਉਹਦੇ ਪਿੱਛੇ ਨਖਾਸ ਚੌਂਕ ਆ, ਨਖਾਸ ਚੌਂਕ ਦੇ ਵਿੱਚ ਲਿਜਾ ਕੇ ਸ਼ਹੀਦ ਕੀਤਾ ਗਿਆ। ਜਿਸ ਜਗ੍ਹਾ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਉਸ ਗੁਰਦੁਆਰੇ ਦਾ ਨਾਂ ਸ਼ਹੀਦਗੰਜ ਭਾਈ ਮਨੀ ਸਿੰਘ ਬਣਿਆ ਹੋਇਆ ਸੀ। ਹੁਣ ਉਸ ਥਾਂ 'ਤੇ ਕਈ ਦੁਕਾਨਦਾਰਾਂ ਦਾ ਕਬਜ਼ਾ ਹੋਇਆ ਹੋਇਆ, ਕਈ ਦੁਕਾਨਾਂ ਬਣ ਗਈਆਂ ਨੇ। ਸਿੱਖ ਤਵਾਰੀਖ ਦੇ ਵਿੱਚ ਇਸ ਕਤਲੇਆਮ ਨੂੰ ਛੋਟਾ ਘੱਲੂਘਾਰਾ ਕਹਿ ਕੇ ਚੇਤੇ ਕੀਤਾ ਜਾਂਦਾ ਹੈ। ਹਿੰਦੂਆਂ ਵੱਲੋਂ ਸ਼ਹਿਰ ਵਿੱਚ ਸਿੱਖਾਂ ਉੱਤੇ ਹਮਲਿਆਂ ਦਾ ਜਵਾਬ ਦੇਣ ਵਾਸਤੇ ਚੌਵੀ ਅਤੇ ਪੱਚੀ ਅਪ੍ਰੈਲ ਉੱਨੀ ਸੌ ਬਿਆਸੀ ਦੀ ਰਾਤ ਨੂੰ ਅੰਮ੍ਰਿਤਸਰ ਵਿੱਚ ਚੌਂਕ ਆਹਲੂਵਾਲੀਆ ਤੇ ਬਾਜ਼ਾਰ ਕਾਠੀਆਂ ਦੇ ਮੰਦਰ ਦੇ ਬਾਹਰ ਦੋ ਮਰੀਆਂ ਗਾਵਾਂ ਜਿਹੜੀਆਂ ਸਨ ਉਹਨਾਂ ਦੇ ਸਿਰ ਰੱਖ ਦਿੱਤੇ ਗਏ ਤੇ ਨਾਲ ਹੀ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਵੀ ਸੁੱਟ ਦਿੱਤੇ ਗਏ। ਇਸ ਠੀਕ ਉਸੇ ਤਰ੍ਹਾਂ ਸੀ ਜਿਵੇਂ ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ, ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਸ਼ਰਾਰਤੀ ਲੋਕ ਜਿਹੜੇ ਨੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਉਹ ਇਹ ਸਾਰੇ ਕਾਰਨਾਮੇ ਕਰਦੇ ਨੇ। ਉਦੋਂ ਵੀ ਜਿਹੜੇ ਸ਼ਰਾਰਤੀ ਲੋਕ ਸਨ ਉਹ ਐਵੇਂ ਹੀ ਕਰਦੇ ਸਨ। ਸਿੱਖ ਕਦੇ ਵੀ ਕਿਸੇ ਗਊ ਦਾ ਜਿਹੜਾ ਸਿਰ ਕੱਟ ਕੇ ਨਹੀਂ ਰੱਖੇਗਾ ਕਿਸੇ ਮੰਦਰ ਦੇ ਅੱਗੇ। ਗਊਆਂ ਦੇ ਸਿਰਾਂ ਦੀ ਘਟਨਾ ਮਗਰੋਂ ਸਰਕਾਰ ਨੇ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ ਪਹਿਲੀ ਮਈ ਉੱਨੀ ਸੌ ਬਿਆਸੀ ਨੂੰ ਗੈਰ ਕਾਨੂੰਨੀ ਕਾਰਵਾਈਆਂ ਦੇ ਕਾਨੂੰਨ ਦੀ ਦਫਾ ਦੇ ਹੇਠ ਹੁਕਮ ਨੰਬਰ ਚਾਰ ਬਟਾ ਉੱਨੀ ਬਟਾ ਇਕਿਆਸੀ ਜਾਰੀ ਕਰਦੇ ਹੋਏ ਸਿੱਖ ਨੌਜਵਾਨਾਂ ਦੀ ਜਮਾਤ ਦਲ ਖਾਲਸਾ ਅਤੇ ਜਗਜੀਤ ਸਿੰਘ ਚੌਹਾਨ ਤੇ ਬਲਬੀਰ ਸਿੰਘ ਸੰਧੂ ਦੀ ਨੈਸ਼ਨਲ ਕੌਂਸਲ ਆਫ ਖਾਲਿਸਤਾਨ ਨੂੰ ਗੈਰ ਕਾਨੂੰਨੀ ਜਮਾਤ ਕਰਾਰ ਦਿੱਤਾ। ਇਸ ਤੋਂ ਬਾਅਦ ਦਲ ਖਾਲਸਾ ਦੇ ਬਹੁਤ ਸਾਰੇ ਵਰਕਰ ਜਸਵੰਤ ਸਿੰਘ ਠੇਕੇਦਾਰ, ਮਨਮੋਹਨ ਸਿੰਘ ਬਜਾਜ, ਸੁਖਵਿੰਦਰ ਸਿੰਘ ਕਾਹਨੂੰਵਾਨ ਤੇ ਕਈ ਹੋਰ ਸਿੱਖਾਂ ਦੇ ਖਿਲਾਫ ਬਹੁਤ ਸਾਰੇ ਹੋਰ ਕੇਸ ਦਰਜ ਕਰ ਲਏ ਗਏ। ਗਊਆਂ ਦੇ ਵਾਕਿਆਤ ਦੇ ਸਿਲਸਿਲੇ ਵਿੱਚ ਪਟਿਆਲਾ ਦੇ ਹਿੰਦੂਆਂ ਨੇ ਵੀ ਇੱਕ ਜਲੂਸ ਕੱਢਿਆ। ਇਹ ਜਲੂਸ ਦੇ ਅੱਗੇ ਅਤੇ ਪਿੱਛੇ ਪੁਲਿਸ ਦੇ ਕੁਝ ਸਿਪਾਹੀ ਤਾਇਨਾਤ ਕੀਤੇ ਗਏ ਸਨ। ਜਦੋਂ ਜਲੂਸ ਇੱਕ ਹਿੰਦੂਆਂ ਦੇ ਮੁਹੱਲੇ ਦੇ ਵਿੱਚੋਂ ਲੰਘਦਾ ਹੈ ਤਾਂ ਹਿੰਦੂਆਂ ਨੇ ਪੁਲਿਸ ਦੇ ਉੱਤੇ ਪੱਥਰਾਂ ਨਾਲ ਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ। ਇਸ ਤੇ ਪੁਲਿਸ ਵਾਲੇ ਭੱਜਣ ਲੱਗ ਪਏ, ਪਰ ਦੋ ਜਿਹੜੇ ਸਿੱਖ ਪੁਲਿਸ ਵਾਲੇ ਸਨ, ਸਿਪਾਹੀ ਸਨ, ਉਹਨਾਂ ਨੂੰ ਇਹਨਾਂ ਹਿੰਦੂਆਂ ਨੇ ਫੜ ਲਿਆ, ਇੰਨਾ ਜ਼ਿਆਦਾ ਕੁੱਟਿਆ ਕਿ ਕੁੱਟ-ਕੁੱਟ ਕੇ ਬੇਹੋਸ਼ ਕਰ ਦਿੱਤਾ ਗਿਆ। ਦੋਵਾਂ ਵਿੱਚੋਂ ਇੱਕ ਸਿਪਾਹੀ ਹਰਭਜਨ ਸਿੰਘ ਤੇ ਮੌਕੇ ਤੇ ਹੀ ਮਰ ਗਿਆ ਤੇ ਦੂਜਾ ਜਿਹੜਾ ਸੀ ਉਹ ਹਸਪਤਾਲ ਦੇ ਵਿੱਚ ਜਾ ਕੇ ਉਹਦੀ ਪਤਾ ਨਹੀਂ ਡੈਥ ਹੋਈ ਕਿ ਬਚਿਆ, ਇਹਦਾ ਕੋਈ ਪੱਕੀ ਜਾਣਕਾਰੀ ਨਹੀਂ। ਦਰਬਾਰਾ ਸਰਕਾਰ ਨੇ ਇਸ ਨੂੰ ਛੇ ਤਰੀਕ ਨੂੰ ਜਿਹੜਾ ਹਸਪਤਾਲ ਦੇ ਵਿੱਚ ਮਰਿਆ ਵਿਖਾਇਆ, ਜਦੋਂ ਕਿ ਮਰੇ ਉੱਥੇ ਗਿਆ ਸੀ। ਉੱਨੀ ਸੌ ਬਿਆਸੀ ਦੀ ਇੱਕ ਮਈ ਦੀ ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਦਹਿਸ਼ਤਗਰਦਾਂ ਦਾ ਜਿਹੜਾ ਚਿਹਰਾ ਸੀ ਉਹ ਨੰਗਾ ਕਰ ਦਿੱਤਾ। ਇੱਕ ਮਈ ਇੱਕ ਮਈ ਉੱਨੀ ਸੌ ਅਠਾਸੀ ਦੇ ਦਿਨ ਪੰਜਾਬ ਪੁਲਿਸ ਨੇ ਰਾਣਾ ਸਿੰਘ, ਕਿਸ਼ਨ ਸਿੰਘ, ਮਹਿਤਾਬ ਸਿੰਘ, ਜਗਜੀਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਖੁਜਾਲਾ ਜ਼ਿਲ੍ਹਾ ਗੁਰਦਾਸਪੁਰ ਅਤੇ ਗੁਲਜ਼ਾਰ ਸਿੰਘ ਉਰਫ ਮਹਿਤਾਬ ਸਿੰਘ ਏਵਨ ਕਲਾ, ਇਹਨਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇੱਕ ਮਈ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਬਲਵਿੰਦਰ ਸਿੰਘ ਬਿੱਲੂ ਵਾਸੀ ਮਾਲੋਕੇ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇੱਕ ਮਈ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਅਮਰਜੋਤ ਸਿੰਘ ਗੁਰਦਾਸਪੁਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪਹਿਲੀ ਮਈ ਵੀਹ ਚੌਦਾਂ ਦੇ ਦਿਨ ਭਾਰਤੀ ਜਨਤਾ ਪਾਰਟੀ ਦੇ ਸਿੱਖ ਸਰੂਪ ਵਾਲੇ ਨਵਜੋਤ ਸਿੰਘ ਸਿੱਧੂ ਨੇ ਅੰਮ੍ਰਿਤਸਰ ਦੇ ਹੋਲੀ ਸਿਟੀ ਇਲਾਕੇ ਦੇ ਵਿੱਚ ਆਪਣੇ ਨਵੇਂ ਘਰ ਦੇ ਵਿੱਚ ਮੰਦਿਰ ਬਣਾ ਕੇ ਸਿੰਗਾਪੁਰ ਤੋਂ ਢਾਈ ਕਰੋੜ ਰੁਪਏ ਦਾ ਸ਼ਿਵਲਿੰਗ ਲਿਆ ਕੇ ਕਾਇਮ ਕੀਤਾ। ਧੰਨਵਾਦ ਜੀ, ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੋਵੇਗੀ। ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।